ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠੇ ਵੜਿੰਗ, ਇਹ ਪਿੰਡ ਕੋਟਕਪੂਰੇ ਦੇ ਬਿਲਕੁਲ ਨਾਲ ਰਹਿ ਜਾਂਦਾ। ਕੋਟਕਪੂਰਾ ਇਹਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਹੈ। ਕੋਟਕਪੂਰੇ ਤੋਂ ਜਦੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਥੋੜਾ ਸਾਈਡ ਤੇ ਹਟਵਾਂ ਪਹਿਲਾ ਪਿੰਡ ਹੀ ਹੈ। ਇੱਥੇ ਦੋ ਕੋਠੇ ਵੜਿੰਗ ਨਾਂ ਦੇ ਪਿੰਡ ਆ ਛੋਟੇ ਛੋਟੇ, ਇਹ ਕੋਟਕਪੂਰਾ ਸਾਈਡ ਤੇ ਪਹਿਲਾ ਪਿੰਡ ਆਉਂਦਾ ਹੈ, ਛੋਟਾ ਜਿਹਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ। ਪਹਿਲੀ ਵੀਡੀਓ ਆਪਣੇ ਚੈਨਲ ਦੇ ਉੱਤੇ ਇਹਨਾਂ ਦੀ ਹੈ ਜਿਹੜੀ ਅੱਜ ਤੁਹਾਨੂੰ ਦਿਖਾਉਣ ਲੱਗੇ ਆ। ਤੇ ਬਾਈ ਹੋਰੀ ਦੱਸਦੇ ਆ ਵੀ ਹਰ ਰੋਜ਼ ਦੋ ਦੋ ਤਿੰਨ ਤਿੰਨ ਮੱਝਾਂ ਇਹ ਸੇਲ ਕਰਦੇ ਆ। ਮਤਲਬ ਇਹਨਾਂ ਕੋਲ ਮੱਝਾਂ ਦਾ ਵਪਾਰ ਦਾ ਕੰਮ ਇਦਾਂ ਦਾ ਵੀ ਰੂਟੀਨ 'ਚ ਨਵੇਂ ਪਸ਼ੂ ਆਉਂਦੇ ਰਹਿੰਦੇ ਆ ਤੇ ਗਾਹਕ ਵੀ ਇਹਨਾਂ ਨਾਲ ਇੰਨੇ ਕੁ ਜੁੜੇ ਹੋਏ ਆ ਵੀ ਰੂਟੀਨ 'ਚ ਹੀ ਪਸ਼ੂ ਵਿਕਦੇ ਵੀ ਰਹਿੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਤੁਹਾਨੂੰ ਚਾਰ ਮੱਝਾਂ ਮੈਂ ਮੇਨ ਦਿਖਾਊਂਗਾ, ਜਿਹਦੇ ਵਿੱਚੋਂ ਤਿੰਨ ਸੂਈਆਂ ਸਵਾਈਆਂ ਤੇ ਇੱਕ ਇਹ ਮੱਝ ਜਿਹੜੀ ਉਹ ਗੱਭਣ ਦਿਸਦੀ ਹੈ। ਹਾਲਾਂਕਿ ਜਿਵੇਂ ਮੈਂ ਦੱਸਿਆ ਵੀ ਪਸ਼ੂ ਇਹਨਾਂ ਕੋਲ ਆਉਂਦੇ ਰਹਿੰਦੇ ਤੇ ਇੱਕ ਮੱਝ ਇੱਧਰ ਵੀ ਖੜੀ ਹੈ, ਇਹ ਵੀ ਸੂਈ ਸਵਾਈ ਹੈ। ਸੋ ਇਹਦੇ ਬਾਰੇ ਲਾਸਟ ਉੱਤੇ ਆਪਾਂ ਦੇਖ ਲਾਂਗੇ, ਜਾਣਕਾਰੀ ਬਾਈ ਤੋਂ ਲੈ ਲਾਂਗੇ ਕੀ ਡਿਟੇਲ ਹੈ, ਕੀ ਮੁੱਲ ਹੈ। ਪਰ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੋਊਗਾ। ਤੇ ਨੰਬਰ ਸਿੱਧਾ ਬਾਈ ਹੋਰਾਂ ਦਾ ਸਕਰੀਨ ਉੱਤੇ ਚਲਾ ਦੂੰਗਾ, ਸੌਦਾ ਸਿੱਧਾ ਮਾਲਕ ਨਾਲ ਹੀ ਹੋਊਗਾ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ। ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ, ਲਾਸਟ ਉੱਤੇ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਵੀ ਆਪਣਾ।
ਮੇਰਾ ਨਾਮ ਜੀ ਸ਼ਗਨਾ ਜੀ ਵੈਡਿੰਗ।
ਠੀਕ ਹੈ ਸ਼ਗਨੇ ਬਾਈ, ਵਪਾਰ ਦਾ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਵਪਾਰ ਦਾ ਹੀ ਪਹਿਲਾਂ ਤੋਂ ਹੀ ਡੈਡੀ ਵਰਗੇ ਕਰਦੇ ਰਹੇ ਜੀ, ਹੁਣ ਆਪਦਾ ਜੀ।
ਠੀਕ ਹੈ, ਮੱਝਾਂ ਹੀ ਲਿਆਉਣੇ ਕਿ ਗਾਵਾਂ ਵੀ?
ਬਸ ਤਕਰੀਬਨ ਮੱਝਾਂ ਹੀ ਲਿਆਈਦੀਆਂ ਜੀ, ਗਾਂ ਤਾਂ ਕਿਤੇ ਇੱਕ ਅੱਧੀ ਲਿਆਈ ਦੀ ਜੀ।
ਠੀਕ ਹੈ, ਮੱਝਾਂ ਰੂਟੀਨ 'ਚ ਹੀ ਹੁੰਦੀਆਂ
ਬਸ ਰੂਟੀਨ 'ਚ ਹੀ 5-4 ਪਸ਼ੂ ਹੁੰਦੇ ਹੀ ਆ ਜੀ ਆਪਣੇ ਕੋਲੇ।
ਹਰ ਰੋਜ਼ ਵਾਂਗੂ?
ਹਾਂਜੀ, ਹਰ ਰੋਜ਼ ਤੇ ਸੇਲ ਪਰਚੇਜ ਦਾ ਪੂਰਾ ਹੀ ਕੰਮ ਹੈ ਜੀ।
ਠੀਕ ਠੀਕ ਹੈ।
ਹਾਂਜੀ
ਅੱਛਾ ਬਾਈ, ਅੱਜ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਮੱਝ ਤੋਂ।
ਹਾਂਜੀ ਬਾਈ, ਇਹ ਤੀਜੇ ਸੂਏ ਮੱਝ ਆ ਜੀ, ਪਰਸੋਂ ਸੂਈ ਆ।
ਪਰਸੋਂ ਸੂਈ, ਤੀਜਾ ਸੂਆ।
ਹਾਂਜੀ, ਤੀਜੇ ਸੂਏ ਪਰਸੋਂ ਸੂਈ ਆ। ਦੁੱਧ ਹੁਣ 10-11 ਕਿਲੋ ਬੌਲਾ ਹੋਊਗਾ ਜਿਹੜਾ ਆਪਾਂ ਘਰੇ ਚਵਾ ਸਕਦੇ ਆ ਜੀ। ਇਸ ਟਾਈਮ ਦੋਨੇ ਟਾਈਮ ਤਿੰਨ ਟਾਈਮ ਜਿੰਨਾ ਵੀ ਆਪਦਾ ਚੋ ਸਕਦਾ ਜੀ।
ਠੀਕ ਹੈ, ਇੱਥੇ
ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦਾ, ਪਰਸੋਂ ਸੂਈ ਆ ਜੀ। ਠੀਕ ਆ ਨਾ ਜੀ, 10 ਤੋਂ 11 ਕਿਲੋ ਥਣ ਚਵਾਈ ਇੱਕ ਨੰਬਰ ਜੀ।
ਠੀਕ ਹੈ, ਠੀਕ ਹੈ। ਰੇਟ ਕੀ ਰਹਿਣਾ ਇਹਦਾ ਬਾਈ?
ਰੇਟ ਇਹਦਾ ਜੀ ਆਪਾਂ ਬਾਹਲਾ ਕੋਈ ਮੁੱਲ ਨਹੀਂ ਆਪਾਂ ਕਰਨਾ, ਇਹ ਕੋਈ ਵਿੱਚੋਂ ਛੋੜ ਛੱਪੇ ਵਾਲਾ ਕੰਮ ਹੀ ਹੋਊਗਾ ਇਹਦਾ। ਆਪਾਂ ਜੀ ਲੱਖ ਰੁਪਈਆ ਜੀ ਰੇਟ।
1 ਲੱਖ ਰੁਪਏ।
ਹਾਂਜੀ ਹਾਂਜੀ ਬਾਈ,
ਤੋਰ ਗਏ ਬਾਈ ਇਹਨੂੰ। ਦੋਸਤੋ 1 ਲੱਖ ਰੁਪਇਆ ਡਿਮਾਂਡ ਹੈ। ਬਾਈ ਕਹਿੰਦਾ ਵੀ ਮਾਨ ਤਾਨ ਥੋੜਾ ਬਹੁਤ ਹੀ ਹੋਊਗਾ, ਬਹੁਤਾ ਵੱਡਾ ਰੇਟ ਦਾ ਫਰਕ ਨਹੀਂ ਪਊਗਾ ਇਹਦੇ ਵਿੱਚੋਂ।
ਹੌਲੀ
10-11 ਕਿਲੋ ਬੌਲਾ ਹੈਗਾ, ਉਹ ਤੁਸੀਂ ਇੱਥੇ 2 ਟਾਈਮ 3 ਟਾਈਮ ਚੋ ਸਕਦੇ ਹੋ। ਵੈਸੇ ਹਵਾਨੇ ਦੀ ਬਣਾਵਟ ਦੱਸੂਗੀ, ਮੱਝ ਦੁੱਧ ਵਾਲੀ ਹੈ। 1 ਲੱਖ ਰੁਪਇਆ ਇਹਦੀ ਡਿਮਾਂਡ ਹੈ। ਮੂੰਹ ਮੱਥਾ ਇਹਦਾ ਤੁਸੀਂ ਹੁਣ ਦੇਖ ਲਓ, ਢਾਂਚਾ ਤੁਸੀਂ ਦੇਖ ਲਓ ਦੋਸਤੋ, ਬਰੀਕ ਚੰਗੀ ਹੈ ਮੱਝ, ਬਾਕੀ ਹਵਾਨਾ ਜੋਸ਼ ਵਾਲਾ ਸੋਹਣਾ ਹਵਾਨਾ।
ਤੇ ਚੋਣ ਦੀ ਇੰਨੀ ਕੁ ਜ਼ਿਆਦਾ ਚੰਗੀ ਆ ਵੀ ਨਿੱਕਾ ਜਿਹਾ ਜਵਾਕ ਵੀ ਚੋ ਸਕਦਾ ਜੀ, ਇੰਨੀ ਜ਼ਿਆਦਾ ਪੋਲੀ ਹੈ ਜੀ। ਆਪਾਂ ਧਾਰਾਂ ਮਾਰਾਂਗੇ ਵੀਡੀਓ ਵਿੱਚ ਸਾਰੇ ਪਸ਼ੂਆਂ ਦੀਆਂ ਜੀ।
ਠੀਕ ਹੈ ਬਾਈ।
ਹਾਂਜੀ।
ਸੋ ਬਾਈ ਇਹਦੀ ਪੂਛ ਫੜੀ ਮਾੜਾ ਕਰੀਂ ਸਾਈਡ ਤੇ ਪੂਛ। ਸੋ ਦੋਸਤੋ ਦੇਖੋ ਹਵਾਨਾ ਇਹਦਾ, ਤੇ ਬੱਚੇ ਦਾ ਨਾੜੂਆ ਨਾਲ ਆ ਦੋਸਤੋ, ਛੋਟਾ ਬੱਚਾ ਵੈਸੇ ਤੁਹਾਨੂੰ ਇਹਦੀ ਲੂਈ ਤੋਂ ਵੀ ਨਜ਼ਰ ਆਊ, ਕੱਚਾ ਨਾੜੂਆ ਵੀ ਦਿਸਦਾ ਹੋਣਾ ਤੁਹਾਨੂੰ।
ਦੇਖ ਲਓ ਜੀ।
ਹਵਾਨਾ ਫੇਰ ਦੇਖ ਲਓ, ਜਿੱਦਾਂ ਦੇ ਪਿਛਲੇ ਥਣ ਹੈ ਇਦਾਂ ਦੇ ਹੀ ਅਗਲੇ ਥਣ ਹੈ ਇਹਦੇ। ਸੋ ਸੋਹਣੀ ਮੱਝ ਹੈ ਥਣ ਹਵਾਨੇ ਵਾਲੇ ਪੱਖ ਤੋਂ, ਬਾਕੀ ਭਾਅ ਤੁਹਾਨੂੰ ਦੱਸਤਾ। ਇੱਕ ਝੋਟੀ ਦਿਖਾਉਣਾ ਹੈ, ਹਾਈਟ ਤਾਂ ਦਰਮਿਆਨੀ 'ਚ ਹੀ ਹੈ, ਬਾਹਲਾ ਵੱਡਾ ਕੱਦ ਨਹੀਂ, ਪਰ ਸਾਫ ਸੁਥਰੀ ਸੁਨੱਖੀ ਚੰਗੀ ਹੈ। ਸ਼ਗਨ ਬਾਈ, ਇਹ ਕਿੰਨਵਾਂ ਸੂਆ ਝੋਟੀ?
ਇਹ ਪਹਿਲੇ ਸੂਏ ਸੂਈ ਹੈ ਜੀ, ਕੱਲ ਸੁਬਾਹ ਦੀ ਸੂਈ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਸ ਟਾਈਮ ਕੋਈ ਤਕਰੀਬਨ 7-8 ਕਿਲੋ ਹੋਊਗਾ ਜੀ। ਆਪਾਂ ਤਾਂ ਅੱਜ ਹੁਣੇ ਹੀ ਆਈ ਹੈ ਜੀ ਆਪਣੇ ਕੋਲੇ।
ਹੁਣੇ ਆਈ ਹੈ ਤਾਂ ਬਿਲਕੁਲ ਠੀਕ ਹੈ।
ਠੀਕ ਹੈ ਜੀ, ਕੱਲ ਸ਼ਾਮ ਨੂੰ ਲਈ ਸੀਗੀ, ਅੱਜ ਆਪਣੇ ਕੋਲੇ ਆਈ ਹੈ ਜੀ ਇਹ।
ਬੱਚਾ ਇਹਨੇ ਕੀ ਦਿੱਤਾ ਹੈ?
ਬੱਚਾ ਇਹਦੇ ਮਗਰ ਜੀ ਕੱਟਾ ਜੀ।
ਠੀਕ ਹੈ।
ਹਾਂਜੀ, ਇਹਦਾ ਰੇਟ 95,000 ਮੁੱਲ ਹੈ ਜੀ ਆਪਣਾ ਜੀ।
ਇਹਦਾ ਰੇਟ ਕੀ ਰਹਿਣਾ ਬਾਈ ਝੋਟੀ ਦਾ? ਠੀਕ ਹੈ, ਖੋਲੀ ਬਾਈ।
ਹਾਂਜੀ,
ਦੋਸਤੋ 95,000 ਮੁੱਲ ਹੈ, ਪਰ ਜਿਹਨੇ ਇੱਕ ਅੱਧਾ ਡੰਗਰ, ਇੱਕ ਅੱਧਾ ਪਸ਼ੂ ਘਰੇ ਰੱਖਣਾ ਹੈ, ਸੋਹਣਾ ਪਸ਼ੂ ਰੱਖਣਾ, ਤਾਂ ਉਹਨਾਂ ਵਾਸਤੇ ਬੜੀ ਚੰਗੀ ਝੋਟੀ ਰਹੂਗੀ। ਪਤਲੀ ਪੂਛ, ਚੰਗਾ ਹਵਾਨਾ, ਥਣ ਹਜੇ ਇਹਨੇ ਕੱਢਣਾ ਝੋਟੀ ਨੇ, ਕਿਉਂਕਿ ਸੂਈ ਤਾਜੀ ਹੈ, ਟਾਈਮ ਹਜੇ ਇਹਨੂੰ ਥੋੜਾ ਹੋਇਆ ਸੂਈ ਨੂੰ, ਸੋ ਉਹ ਥਣ ਦਾ ਜਿਹੜਾ ਉਹ ਫਰਕ ਪਊਗਾ, ਹੋਰ ਸੋਹਣਾ ਥਣ ਹੋ ਜਾਊਗਾ। ਫਿਲਹਾਲ ਤੁਸੀਂ ਇਸ ਝੋਟੀ ਨੂੰ ਦੇਖ ਲਓ, ਸਿੰਗ ਕੁੰਡਿਆਂ 'ਚ ਹੈ। ਹਾਈਟ ਲੈਂਥ ਬਾਰੇ ਮੈਂ ਪਹਿਲਾਂ ਦੱਸਤਾ ਦੋਸਤੋ ਵੀ ਇਹ ਦਰਮਿਆਨੇ ਜੇ ਕੱਦ ਕਾਠ ਦੀ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂ ਗਾ ਇਸ ਝੋਟੀ ਦਾ, ਪਰ ਸਾਫ ਸੁਥਰੀ ਫੁੱਲ।
ਪਰ ਸਾਫ ਸੁਥਰੀ ਤੇ ਚਵਾਈ ਐਡੀ ਕੁ ਚੰਗੀ ਹੈ ਜੀ ਵੀ ਬਾਹਲੀ ਨਹੀਂ ਹੈ ਚੰਗੀ। ਆਪਾਂ ਦੇਖਾਂਗੇ ਐ ਵਧੀਆ ਥਣ ਕੱਢਦੀ ਆ, ਹੁਣ ਵੀ ਹੱਥ 'ਚ ਥਣ ਆਉਂਦਾ, ਪਰ ਹਜੇ ਤਾਂ ਅੱਗੇ ਜਿਵੇਂ ਜਿਵੇਂ ਚੋਵਾਂਗੇ ਜੀ।
ਹਜੇ ਹੋਰ ਨਿਕਲੂ ਬਿਲਕੁਲ। ਦੋਸਤੋ ਬਿੱਥੀ ਫੁੱਲ ਆ ਥਣਾਂ 'ਚ, ਹਵਾਨਾ ਸੋਹਣਾ ਬਈ।
ਹਾਂਜੀ, ਉਵੇਂ ਉਵੇਂ ਥਣ। ਹਾਂਜੀ
ਇਹਦੀ ਫੜੀ ਪੂਛ ਮਾੜੀ ਜਿਹੀ, ਹਵਾਨਾ ਦਿਖਾਈਏ ਆਪਾਂ। ਤੁਸੀਂ ਇਹਦਾ ਹਵਾਨਾ ਦੇਖੋ ਕਰਮਾਂ ਵਾਲੀ ਦਾ, ਸਾਫ ਸੁਥਰੀ ਫੁੱਲ ਆ ਦੋਸਤੋ। ਇਹ ਹੁਣੀ ਆਈ ਹੈ, ਬਾਈ ਹੋਰਾਂ ਨਾਲ ਵੀਡੀਓ ਦੀ ਗੱਲ ਹੋਈ ਸੀ ਉਦੋਂ ਇਹ ਲੈਣ ਗਏ ਹੋਏ ਸੀ।
ਹਾਂਜੀ ਹਾਂਜੀ, ਤੇ ਫਿਰ ਕੋਈ ਆਏ ਨਹੀਂ, ਪਹਿਲੇ ਸੂਏ ਸੂਈ ਆ, ਕੱਲ ਦੀ ਸੂਈ ਆ, ਕੋਈ ਔਲ ਕਰਦੀ ਹੋਵੇ ਚਾਹੇ ਕੁਝ ਜੀ, ਭੋਰਾ ਵੀ ਨਹੀਂ ਔਲ ਕੀਤਾ ਕਰਮ ਵਾਲੀ ਨੇ, ਪੂਰੀ ਠੰਡੀ ਸੀਲ ਆ ਜੀ।
ਪੂਰੀ ਠੰਡੀ ਸੀਲ ਹੈ। ਠੀਕ ਹੈ। ਅੱਛਾ ਬਾਈ, ਇਦੋਂ ਅੱਗੇ ਜਿਹੜੀ ਇੱਕ ਵੱਡੀ ਮੱਝ ਦਿਖਾ ਰਹੇ ਹਾਂ ਆਪਾਂ ਇਹ।
ਹਾਂਜੀ ਬਾਈ ਜੀ, ਇਹ ਬਾਈ ਜੀ ਤੀਜੇ ਸੂਏ ਸੂਈ ਆ।
ਹੂੰ ਹੂੰ
ਠੀਕ ਆ ਜੀ, 11-12 ਕਿਲੋ ਹੋ ਸਕਦਾ ਵੀ ਇਸ ਟਾਈਮ ਇਹਦੇ ਹਲੇ ਬੌਲਾ ਹੋਵੇ। ਕੱਲ 3 ਵਜੇ ਸੂਈ ਆ, ਜੇਰ ਦੀ ਵੀਡੀਓ ਆਪਣੇ ਕੋਲ ਕੰਪਲੀਟ ਆ ਜੀ, ਸਾਰਾ ਕੁਛ ਇਹਦਾ ਹੀ।
ਬੱਚਾ ਇਹਨੇ ਤਾਂ ਕੱਟੀ ਦਿੱਤੀ ਹੈ।
ਇਹਦੇ ਮਗਰ ਕੱਟੀ ਆ ਜੀ, ਤੇ ਕੱਟੀ ਵੀ ਉਹਨਾਂ ਦੇ ਦੱਸਣ ਮੁਤਾਬਕ ਚੰਗੇ ਟੀਕੇ ਦੀ ਆ, ਪਰ ਆਪਾਂ ਨੂੰ ਕੋਈ ਇਹਦਾ ਪਤਾ ਨਹੀਂ ਗਾ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਉਹਨਾਂ ਨੇ ਦੱਸਿਆ। ਤੇ ਚੋਣ ਦੀ ਐਡੀ ਕੁ ਜ਼ਿਆਦਾ ਚੰਗੀ ਹੈਗੀ ਵੀ ਨਾ ਕੋਈ ਛਿੱਟਾ ਭੂਰ, ਥਣ ਵੱਧ ਘੱਟ ਦੀ ਆਪਣੀ ਗਾਰੰਟੀ ਹੋਊਗੀ, ਪਰ ਆਪਣੇ ਘਰ ਤਾਂ ਹੀ ਆ ਜੀ।
ਠੀਕ ਹੈ। ਇੱਥੇ ਪਾਸ ਕਰ ਲਏ ਕੋਈ ਬੰਦਾ।
ਹਾਂਜੀ ਹਾਂਜੀ, ਇੱਥੇ ਕੋਈ ਵੀ ਪਾਸ ਦੋ ਟਾਈਮ ਜਿੰਨਾ ਵੀ ਸੂਈ ਸਵਾਈ ਪਸ਼ੂ ਦਾ ਇਹੀ ਹੁੰਦਾ ਵੀ ਆਪਣੇ ਘਰੇ ਚੋ ਸਕਦਾ ਹੁੰਦਾ ਜੀ।
ਸਹੀ ਹੈ। ਅੱਛਾ ਬਾਈ, ਇਹਦਾ ਰੇਟ ਕੀ ਕਰਦੇ ਹੋ?
ਹਾਂਜੀ, ਇਹਦਾ ਬਸ ਮੁੱਲ ਵਾਜਬ ਜਿਹਾ 1,30,000 ਰੁਪਈਆ ਜੀ।
ਖੋਲੀ ਬਾਈ ਇਹਨੂੰ ਵੀ। ਦੋਸਤੋ ਇਹਨੇ ਬੱਚਾ ਕੱਟੀ ਨੂੰ ਜਨਮ ਦਿੱਤਾ ਹੈ ਤੇ ਕੱਟੀ ਵੀ ਬੜੀ ਚੰਗੀ ਹੈ।
ਤੇ ਕੱਟੀ ਵੀ ਬਹੁਤ ਚੰਗੀ ਹੈ ਜੀ। ਹਾਂਜੀ,
ਇਹ ਗੱਲ ਮੈਂ ਮਤਲਬ ਕਿਉਂਕਿ ਪਸ਼ੂ ਦੇਖਦੇ ਰਹਿੰਦੇ ਆ ਤਾਂ ਉਹਨਾਂ ਚੋਂ ਹੀ ਜੱਜਮੈਂਟ ਹੁੰਦੀ ਹੈ।
ਮੈਂ 18।
ਚੰਗਾ ਢਾਂਚਾ ਹੈ ਮੱਝ ਦਾ ਦੋਸਤੋ, ਥਣ ਵੀ ਸੋਹਣਾ ਤੁਸੀਂ ਦੇਖੋਗੇ, ਕੱਟੀ ਇਹਦੀ ਦੇਖ ਲਓ ਪੂਰੀ ਨਰੋਈ, ਚੰਗੇ ਕੱਦ ਕਾਠ ਵਾਲੀ ਹੈ, ਹਵਾਨਾ ਚੰਗਾ ਮੱਝ ਦਾ। ਸੋ ਚੰਗੇ ਬੌਲੇ ਤੋਂ ਸ਼ੁਰੂਆਤ ਹੈ। ਚੋਲੋਗੇ ਤੁਸੀਂ, ਪਾਸ ਤੁਸੀਂ ਕਰ ਲੈਣੀ ਹੈ, ਜਿਵੇਂ ਬਾਈ ਕਹਿੰਦਾ ਵੀ ਘਰ ਦੀ ਗਾਰੰਟੀ ਹੈ, ਇੱਥੇ ਹੀ ਪਾਸ ਕਰ ਲਓ, ਉਦੋਂ ਬਾਅਦ ਚ ਲਾਂਭਾ ਨਾ ਕਿਸੇ ਗੱਲੋਂ ਕੋਈ ਵੀ ਭਰਾ ਦੇਵੇ। 1,30,000 ਇਹਦੀ ਡਿਮਾਂਡ ਹੈ।
ਹਾਂਜੀ।
ਥੋੜਾ ਬਹੁਤਾ ਤੁਹਾਡਾ ਮਾਣ ਤਾਨ ਜ਼ਰੂਰ ਜਿਹੜਾ ਵੀਰ ਘਰੇ ਚੱਲ ਕੇ ਆਉਂਦਾ ਉਹਦਾ ਕੀਤਾ ਜਾਊਗਾ, ਪਰ ਰੇਟ ਪਹਿਲੀ ਵੀਡੀਓ ਸੀ ਤਾਂ ਕੋਸ਼ਿਸ਼ ਇਹੀ ਕੀਤੀ ਸੀ ਬਾਈ ਹੋਰਾਂ ਨੂੰ ਕਹਿਣ ਦੀ ਵੀ ਆਪਾਂ ਉਹੀ ਰੱਖਾਂਗੇ ਜਿੱਦਾਂ ਦਾ ਮੁੱਲ ਤੁਸੀਂ ਲੈਣਾ ਹੈ ਜਾਂ ਜਿੱਦਾਂ ਦਾ ਪਸ਼ੂ ਤੁਸੀਂ ਵੇਚਣਾ ਹੈ, ਜਿਹੜੇ ਭਾਅ 'ਚ ਵੇਚਣਾ ਹੈ।
ਹਾਂਜੀ। ਹਾਂਜੀ।
ਸੋ
ਤੇ ਉਹ ਵੀ ਬਹੁਤ ਸਾਫ ਸੁਥਰੀ ਆ ਗਈ, ਹਜੇ ਭਲਾਂ ਦੇ ਵਿੱਚ ਆ। ਮੈਂ ਤੇ ਬੌਲੇ ਚੋਂ ਕੱਲ ਸ਼ਾਮ ਨੂੰ ਕੀਤੀ ਵੀ ਤਕਰੀਬਨ ਕਿਲੋ 1.5 ਕਿਲੋ ਥੱਲੇ ਛੱਡਤਾ ਸੀ, ਕਿਲੋ ਕੁ ਥੱਲੇ ਜੀ।
ਠੀਕ ਹੈ।
ਹਾਂਜੀ।
ਸੋ ਇਹ ਮੱਝ ਵੀ ਤੁਸੀਂ ਦੇਖੋ। ਇੱਕ ਹੋਰ ਮੱਝ ਗੱਭਣ ਹੈ। ਇਹ ਤਾਂ ਬਾਈ ਗੱਭਣ ਹੈ ਝੋਟੀ ਹੈ।
ਹਾਂਜੀ, ਇਹ ਗੱਭਣ ਆ ਜੀ, ਹਜੇ ਇਹਦੇ 5-6 ਦਿਨ ਬਾਕੀ ਹੈ ਜੀ, 29 ਤਰੀਕ ਨੂੰ ਦਿਨ ਪੂਰੇ ਦੱਸਿਆ ਗਾ ਆਪਾਂ ਨੂੰ।
ਠੀਕ ਹੈ।
ਹਾਂਜੀ।
ਅੱਛਾ, ਇਹ ਸੂਆ ਕਿੰਨਵਾਂ ਹੋਊ?
ਇਹ ਤੀਜੇ ਸੂਏ ਆ ਜੀ, ਰੀਜਨਲ ਜਮਾਂ ਜੀ।
ਠੀਕ ਹੈ ਬਾਈ, ਇਹਦਾ ਕੀ ਰੇਟ ਰਹਿਣ ਵਾਲਾ? ਰੇਟ
ਇਹਦਾ 1,25,000 ਦੀ ਆਪਾਂ ਦਵਾਂਗੇ ਜੀ ਇਹ ਮੱਝ ਜੀ।
ਠੀਕ ਹੈ, ਖੋਲੀ ਬਾਈ।
ਹਾਂਜੀ।
ਦੋਸਤੋ ਹਜੇ 5-7 ਦਿਨ ਲੈਂਦੀ ਹੈ, ਬਰੀਕ ਚਮੜੀ ਦੀ ਮੱਝ ਹੈ, ਹਵਾਨਾ ਤੁਸੀਂ ਦੇਖ ਹੀ ਸਕਦੇ ਹੋ, ਢਾਂਚਾ ਤੁਸੀਂ ਦੇਖ ਲਓ।
ਤੇ ਹਜੇ
ਬਾਕੀ ਅੱਜ ਉੱਪਰ ਬੱਦਲਵਾਈ ਹੈ, ਮੀਂਹ ਪੈਂਦਾ ਸੀ, ਉਹਦੇ ਕਰਕੇ ਰੋਸ਼ਨੀ ਜਿਹੜੀ ਆ ਚਾਨਣ ਠੀਕ ਠੀਕ ਹੀ ਹੈ ਪਸ਼ੂਆਂ ਦੀ, ਸਮਝ ਤੁਹਾਨੂੰ ਵੈਸੇ ਫਿਰ ਵੀ ਆ ਜਾਊਗੀ ਵੀਡੀਓ 'ਚੋਂ।
ਇਹ ਥੋੜਾ ਜਿਹਾ ਆਈ ਜੇ ਕਰਕੇ ਕੱਲ ਲਿਆਂਦੀ ਸੀਗੀ ਜੀ, ਤਾਂ ਡਰਦੀ ਜਿਹਾ ਥੋੜਾ ਜਿਹਾ ਬੰਦਿਆਂ ਤੋਂ।
ਠੀਕ ਹੈ, ਓਕੇ।
ਹਾਂਜੀ।
ਸੋ
ਉਹ ਮੈਂ ਵੱਡੀ ਬੁੱਢੀ ਬਹੁਤਾ, ਬੰਦਿਆਂ ਦੇ ਦੱਸਣ ਮੁਤਾਬਕ ਤਾਂ 16-17 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ, ਪਰ ਦਊਗੀ ਜਿਵੇਂ ਮੈਂ ਦਾ ਪਿੱਠ ਪੁੜਾ ਤੇ ਐ ਵਜਣਾ ਤੇ ਥਣ ਚੰਗਾ ਇਹ ਲੇਵਾ, ਹਜੇ ਤਾਂ ਲੇਵਾ ਮੈਂ ਕੱਚੀ ਆਈ, ਹਜੇ ਤਾਂ ਲੈਂਦੀ ਆ ਦਿਨ ਜੀ।
ਸਹੀ ਹੈ। ਸੋ ਦੁੱਧ ਤੁਹਾਡੀ ਸੇਵਾ ਦਾ ਹੈ, ਪਰ ਹਵਾਨੇ ਵੱਲੋਂ ਕੋਈ ਕਮੀ ਨਹੀਂ, ਥਣ ਸੋਹਣੇ ਹੈ।
ਹਾਂਜੀ, ਸੇਵਾ ਨਾਲ ਆ।
ਅਗਲੇ ਥਣ ਹਾਲ ਦੀ ਘੜੀ ਇਦੋਂ ਪਿਛਲਿਆਂ ਨਾਲੋਂ ਥੋੜੇ ਵੱਧ ਹੀ ਦਿਸਦੇ ਆ, ਕਿਉਂਕਿ ਮੱਝ ਜਾਂ ਗਾਂ ਪਹਿਲਾਂ ਅਗਾੜੀ ਚੰਗੀ ਭਰਦਾ ਪਸ਼ੂ, ਫੇਰ ਪਛਾਣ ਨੂੰ ਹਵਾਨਾ ਭਰਨਾ ਸ਼ੁਰੂ ਕਰਦਾ।
ਹਾਂਜੀ। ਹਾਂਜੀ।
ਚੰਗਾ ਢਾਂਚਾ ਦੱਸੋ। 1,25,000 ਇਹਦਾ ਰੇਟ ਹੈ। ਇਹ ਬਾਹਰ ਖੜੀਆਂ ਮੱਝਾਂ ਤੁਹਾਨੂੰ ਦਿਖਾਤੀਆਂ। ਇੱਕ
ਹਾਂਜੀ, ਇਹਨਾਂ ਨੂੰ ਆਪਾਂ ਇਹ ਧਾਰਾਂ ਮਾਰ ਕੇ ਦਿਖਾ ਦਾਂਗੇ ਵੀਡੀਓ 'ਚ ਸਾਰੇ ਪਸ਼ੂਆਂ ਦੀ।
ਤੁਸੀਂ ਇਉਂ ਕਰੋ, ਇਹ ਦੂਜੇ ਵੀਰ ਬੱਚਾ ਲਾ ਲੈਣਗੇ ਤੇ ਆਪਾਂ ਉਹ ਮੱਝ ਬਾਰੇ ਥੋੜੀ ਗੱਲ ਸੋ ਸੋ ਦੋਸਤੋ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਵੀ।
ਹਾਂਜੀ, ਤੁਸੀਂ ਓਨਾ ਟਾਈਮ ਬੱਚਾ ਲਾ ਦਿਓ।
ਇਸ ਮੱਝ ਦੀ ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ ਹੈ?
ਇਹ ਮੱਝ ਜੀ ਸੂਈ, ਇਹ ਦੂਜੇ ਸੂਏ ਸੂਈ ਹੈ ਰੀਜਨਲ। ਠੀਕ ਹੈ ਜੀ, ਇਹਨੂੰ ਸੂਈ ਨੂੰ ਹੋ ਗਏ 8 ਤੋਂ 10 ਦਿਨ ਜੀ, ਤੇ 11 10 11 ਕਿਲੋ ਹੈਗਾ।
ਠੀਕ ਹੈ,
ਥੋੜਾ ਜਿਹਾ ਮੈਂ ਇਹਨੂੰ ਸਾਈਡ ਆ ਜੀ, ਪਰ ਥਣ ਵੱਧ ਘੱਟ ਕੋਈ ਨਹੀਂਗਾ, ਉਹਦੀ ਗਾਰੰਟੀ ਵੀ ਹੋਊਗੀ, ਪਰ ਆਪਣੇ ਘਰੇ ਪਾਸ ਵੀ ਕਰ ਲੈਣੀ ਹੈ ਜੀ ਅਗਲੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਠੀਕ। ਇਹਦਾ ਵਾਜਬ ਜਿਹਾ ਰੇਟ ਆਪਣਾ ਜੀ ਬਸ 82,000 ਲੈਣ ਦੇਣ ਦਾ ਜੀ।
ਠੀਕ ਹੈ,
ਝੋਟੀ ਬਹੁਤ ਚੰਗੀ ਹੈ, ਬਸ ਥੋੜਾ ਜਿਹਾ ਪਾਸਾ ਕਰਕੇ ਲੱਗਦੀ ਹੈ ਕਿ ਉਹ ਬਹੁਤ ਵੱਡੀ ਹੈ ਜੀ।
ਸਹੀ, ਠੀਕ ਹੈ।
ਹਾਂਜੀ।
ਤੋਰ ਦਈਏ ਇਹਨੂੰ ਵੀ ਮਾੜਾ।
ਹਾਂਜੀ, ਤੋਰ ਦਿੰਦੇ ਜੀ।
ਦੋਸਤੋ ਬਹਿਣੀ ਵਾਲਾ ਪਾਸਾ ਇਹ ਰੱਖਦੀ ਹੈ, ਉਹ ਤੁਹਾਨੂੰ ਮੇਨ ਗੱਲ ਸ਼ੁਰੂ ਚ ਦੱਸਤੀ ਹੈ ਵੀਰ ਨੇ ਆਪ ਹੀ, ਤੇ ਤੁਸੀਂ ਉਹ ਚੋ ਕੇ ਪਾਸ ਕਰ ਲਿਓ, ਥਣ ਬਰਾਬਰ ਨਿਕਲਣਗੇ, ਪਰ ਸਾਈਡ ਇਹਨੂੰ ਹੈਗੀ ਹੈ। 82,000 ਰੇਟ ਹੈ।
ਇਸ ਸਾਈਡ ਤੋਂ ਤੁਹਾਨੂੰ ਸਾਈਡ ਨਜ਼ਰ ਆਊਗੀ ਇਹਦੀ, ਪਾਸਾ ਤੁਹਾਨੂੰ ਥੋੜਾ ਚੜਿਆ ਦਿਸੂਗਾ। ਚੋ ਕੇ ਤੁਸੀਂ ਪਾਸ ਕਰ ਲਿਓ ਜੇ, ਭਾਵੇਂ ਦੋ ਟਾਈਮ ਚੋ ਲਓ, ਇਹਨੂੰ ਵੀ ਕੋਈ ਡਰ ਨਹੀਂ, ਥਣ ਤੋਂ ਥਣ ਪਾਸ ਕਰ ਲਿਓ ਜੇ। 82,000 ਇਹਦੀ ਡਿਮਾਂਡ ਇਸ ਤਰ੍ਹਾਂ ਹੀ ਹੈ ਜਿੱਦਾਂ ਦਾ ਇਹਦਾ ਤੁਸੀਂ ਢਾਂਚਾ ਦੇਖ ਰਹੇ ਹੋ। ਕੱਦ ਕਾਠ ਚੰਗਾ ਹੈ, ਸੋਹਣੀ ਹੈ, ਲੰਬੀ ਹੈ ਮੱਝ, ਪਰ ਹਵਾਨੇ ਵਾਲਾ ਔਗਣ ਇਹਦੇ 'ਚ ਹੈਗਾ, ਉਹ ਤੁਹਾਨੂੰ ਦੱਸਦਾ। ਸੋ ਰੇਟ 82,000। ਦੂਜੀਆਂ ਜਿਹੜੀਆਂ ਮੱਝਾਂ ਦੋਸਤੋ ਆਪਾਂ ਤੁਹਾਨੂੰ ਦਿਖਾਉਣੀਆਂ, ਬੱਚੇ ਛੱਡ ਲਏ ਆ ਬਾਈ ਹੋਰਿਆਂ ਨੇ, ਜਿਵੇਂ ਹੀ ਇਹ ਪਸਮ ਆਉਂਦੀਆਂ ਤੁਹਾਨੂੰ ਧਾਰਾਂ ਦਿਖਾ ਦੂੰਗਾ। ਦੋਸਤੋ ਮੱਝ ਪਸਮਾ ਦੇ ਵਿੱਚ ਹੋ ਗਈ ਹੈ। ਹਵਾਨਾ ਤੇ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਦਿਖਾ ਚੁੱਕਿਆ, ਬੜਾ ਸਾਫ ਸੁਥਰਾ ਹੈ। ਲੱਖ ਰੁਪਏ 'ਚ ਸਾਫ ਸੁਥਰੀ ਚਵਾਈ ਦੀ ਮੱਝ ਹੈ। ਅਗਲੇ ਥਣਾਂ ਚੋਂ ਧਾਰਾਂ ਦੇਖੋ, ਮਾਰੀ ਬਾਈ ਪਿਛਲੇ ਥਣਾਂ ਚੋਂ ਵੀ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ ਤੁਸੀਂ ਦੇਖ ਲਿਓ। ਸੋ ਸਾਫ ਸੁਥਰੀ ਮੱਝ, ਸਾਫ ਸੁਥਰੀ ਚਵਾਈ ਦੀ ਹੈ। ਬਾਕੀ ਰੇਟ ਤੁਹਾਨੂੰ ਦੱਸਤਾ, ਦੁੱਧ ਤੁਸੀਂ ਚੋ ਸਕਦੇ ਹੋ। ਇਧਰ ਝੋਟੀ ਵਾਲਾ ਬੱਚਾ ਵੀ ਬਾਈ ਨੇ ਛੱਡ ਲਿਆ ਤੇ ਇਹ ਵੀ ਝੋਟੀ ਦੇਖੋ, ਜਿਵੇਂ ਪਹਿਲਣ ਝੋਟੀ ਹੈ, ਪੈਰ ਪਿਛਾਂਹ ਨੂੰ ਕਰਕੇ ਖੜ ਗਈ ਕਰਮਾਂ ਵਾਲੀ ਚਵਾਈ ਵਾਸਤੇ। ਇਹਦੀਆਂ ਵੀ ਧਾਰਾਂ ਆਪਾਂ ਦੇਖਾਂਗੇ। ਇਸੇ ਤਰ੍ਹਾਂ ਬਾਈ ਧਾਰਾਂ ਮਾਰੂਗਾ ਤੇ ਤੁਸੀਂ ਚੈੱਕ ਕਰ ਲਿਓ ਦੋਸਤੋ। ਅਗਲੇ ਥਣਾਂ ਚੋਂ ਪਹਿਲਾਂ ਧਾਰ ਸਾਫ ਸੁਥਰੀ ਬਿਲਕੁਲ ਨਜ਼ਰ ਆਊਗੀ। ਪਿਛਲੇ ਥਣਾਂ ਚੋਂ ਵੀ ਮਾਰਦੀ ਬਾਈ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ। ਠੀਕ ਹੈ ਬਾਈ। ਸੋ ਹੁਣ ਆਪਾਂ ਜਿਹੜੀ ਪਹਿਲਣ ਝੋਟੀ ਹੈ ਦੋਸਤੋ, ਉਹ ਪਸਮ ਪਊਗੀ ਤੇ ਉਹਦੀਆਂ ਵੀ ਧਾਰਾਂ ਦਿਖਾਂਗੇ। ਮੱਝ ਇਹ ਦੋਸਤੋ ਥਣ ਦਾ ਸਾਈਜ਼ ਤੁਹਾਨੂੰ ਹੋ ਸਕਦਾ ਐ ਲੱਗੇ ਵੀ ਕਰੜ ਨਾ ਹੋਵੇ, ਪਰ ਜਦੋਂ ਬਾਈ ਨੇ ਧਾਰਾਂ ਮਾਰੀਆਂ ਉਦੋਂ ਬਾਅਦ ਚ ਥਣ ਛੱਡਿਆ ਤਾਂ ਥਣਾਂ ਥੱਲੋਂ ਤੁਸੀਂ ਦੁੱਧ ਦੇਖ ਲਓ, ਥੱਲੇ ਨੂੰ ਟਪਕਣਾ ਸ਼ੁਰੂ ਹੋ ਗਿਆ, ਮਤਲਬ ਨਰਮ ਚਵਾਈ ਦੀ ਹੋਊਗੀ। ਦੁੱਧ ਵਾਲੀ ਮੱਝ ਆ, ਜੋਸ਼ ਵਾਲੀ ਹੈ, ਬਾਕੀ ਪਾਸ ਕਰ ਲਿਓ। ਝੋਟੀ ਦੀਆਂ ਧਾਰਾਂ ਥਣਾਂ ਦੇ ਵਿੱਚੋਂ ਕਿੱਦਾਂ ਦੀਆਂ ਆਉਂਦੀਆਂ ਉਹ ਤੁਹਾਨੂੰ ਦਿਖਾਉਣੇ ਆ। ਦੋਸਤੋ ਪਹਿਲਣ ਝੋਟੀ ਹੈ, ਗਾਵਾਂ ਵਾਂਗੂ ਸੀਲ ਸ਼ਰੀਫ ਹੈ। ਧਾਰਾਂ ਤੁਹਾਨੂੰ ਦਿਖਾ ਦੂੰਗਾ ਮੈਂ ਇਹਦੇ ਥਣਾਂ ਦੇ ਵਿੱਚੋਂ, ਬੜੀ ਪੋਲੀ ਧਾਰ ਆ ਦੋਸਤੋ। ਪਿਛਲੇ ਥਣਾਂ ਚੋਂ ਵੀ ਮਾਰੀ ਬਈ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰ ਹੈ। ਥਣ ਨਿਖਰੂਗਾ ਜੇ ਸੂਈ ਬਿਲਕੁਲ ਤਾਜੀ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਜਿਹਨੇ ਇੱਕ ਅੱਧੀ ਮੱਝ ਘਰੇ ਰੱਖਣੀ ਹੈ, ਬਾਹਲੇ ਦੁੱਧ ਨਾਲ ਨਹੀਂ, ਮਤਲਬ ਸ਼ੌਕੀਨ ਪਸ਼ੂ ਖਰੀਦਣਾ, ਤਾਂ ਇਹ ਸੋਹਣੀ ਝੋਟੀ ਰਹੂਗੀ, ਕਿਉਂਕਿ ਮੀਡੀਅਮ ਜੀ ਹਾਈਟ ਦੇ ਵਿੱਚ ਸਾਫ ਸੁਥਰੇ ਅੰਗਾਂ ਪੈਰਾਂ ਦੀ ਝੋਟੀ ਹੈ। ਦੁੱਧ ਵੀ ਇਹਨੇ ਸੋਹਣਾ ਦੇਈ ਜਾਣਾ, ਫਿਰ ਵੀ ਇਹ ਨਹੀਂ ਹੈ ਵੀ ਇਹ ਕੋਈ ਦੁੱਧ ਬਹੁਤਾ ਘੱਟ ਦੇਊਗੀ। ਤੁਸੀਂ ਇਹਦਾ ਹਵਾਨਾ ਦੇਖ ਲਓ, ਚੰਗਾ ਥਣ ਦਾ ਸਾਈਜ਼ ਸੋਹਣਾ। ਇੱਧਰ ਮੱਝ ਖੜੀ ਹੈ ਦੋਸਤੋ, ਦੁੱਧ ਦੇ ਪੱਖ ਤੋਂ ਬੜੀ ਚੰਗੀ ਰਹੂਗੀ, ਇਹਦਾ ਵੀ ਥਣ ਹਵਾਨਾ ਸਾਫ ਸੁਥਰਾ ਸੋਹਣੀ ਹੈ। ਰੇਟ ਤੁਸੀਂ ਸੁਣ ਹੀ ਲਿਆ ਦੋਸਤੋ, ਲਗਭਗ ਜੇ ਆਪਾਂ ਮੰਨੀਏ ਤਾਂ 82,000 ਤੋਂ ਸ਼ੁਰੂ ਹੁੰਦੇ ਆ ਤੇ 1,30,000 ਚ ਤੁਹਾਨੂੰ ਕੱਟੀ ਵਾਲੀ ਮੱਝ ਫਾਈਨਲ ਰੇਟ ਜਿਹੜਾ ਉਹ ਮਿਲ ਜਾਣੀ ਹੈ। ਚੰਗੇ ਦੁੱਧ ਵਾਲੀ ਮੱਝ ਹੈ। ਸੋ ਬਾਕੀ ਆ ਕੇ ਦੇਖਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਧੰਨਵਾਦ।